ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਯੂਥ ਕਾਂਗਰਸ ਦੇ ਜਨਰਲ ਸਕੱਤਰ ਲੱਕੀ ਸੰਧੂ ਅਤੇ ਯੂਥ ਕਾਂਗਰਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਅਮਰਿੰਦਰ ਸੰਧੂ ਦੀ ਰਹਿਨੁਮਾਈ ਹੇਠ ਵੱਖ ਪਾਰਟੀਆਂ ਦੇ ਆਗੂਆਂ ਨੂੰ ਨਾਲ ਲੈ ਕੇ ਧੀਆਂ ਦੀ ਲੋਹੜੀ ਸੰਬੰਧੀ ਸਮਾਗਮ ਕਰਵਾਇਆ ਗਿਆ। ਸਮਾਗਮ ਦੌਰਾਨ ਲੱਕੀ ਸੰਧੂ ਅਤੇ ਅਮਰਿੰਦਰ ਸੰਧੂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਲੋਹੜੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਲੱਕੀ ਸੰਧੂ ਨੇ ਦੱਸਿਆ ਕਿ ਲੋਹੜੀ ਸੰਬੰਧੀ ਕਰਵਾਏ ਗਏ ਸਮਾਗਮ ਦੌਰਾਨ ਇੱਕ ਸੌ ਇੱਕ ਧੀਆਂ ਨੂੰ ਸ਼ਗਨ ਤੋਂ ਇਲਾਵਾ ਬੱਚਿਆਂ ਨੂੰ ਖਿਡੌਣੇ, ਕੰਬਲ ਆਦਿ ਦਿੱਤੇ ਗਏ। ਇਸ ਮੌਕੇ ਤੇ ਹੋਈ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਜਿਵੇਂ ਬਾਬੇ ਨਾਨਕ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਅਸੀਂ ਬਾਬੇ ਨਾਨਕ ਦੇ ਹੁਕਮਾਂ ਤੇ ਪਹਿਰਾ ਦਿੰਦੇ ਹੋਏ ਸਾਡਾ ਹਮੇਸ਼ਾ ਹੀ ਫਰਜ਼ ਰਹਿੰਦਾ, ਕਿਉਂਕਿ ਅਸੀਂ ਹਮੇਸ਼ਾ ਹੀ ਆਪਣੇ ਲੋਕਾਂ ਵਾਸਤੇ, ਸਮਾਜ ਨੂੰ ਕੁਝ ਨਾ ਕੁਝ ਸੇਧ ਦੇਣ ਵਾਲੇ ਅਸੀਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਸੋ ਇਹ ਸਾਡਾ ਚੌਥਾ ਜਿਹੜਾ ਪ੍ਰੋਗਰਾਮ ਆ ਧੀਆਂ ਦੀ ਲੋਹੜੀ ਦਾ, ਅਸੀਂ ਇਸ ਵਾਰ ਕੀਤਾ ਸੀਗਾ। ਪਿਛਲੀ ਵਾਰ ਵੀ ਤੁਸੀਂ ਸਾਰੇ ਆਏ ਸੀ, ਤੁਹਾਡੇ ਸਾਰਿਆਂ ਦੇ ਦਰਸ਼ਨ ਹੋਏ ਸੀ। ਪਿਛਲੀ ਵਾਰ ਅਸੀਂ ਇਕਵੰਜਾ ਦੇ ਕਰੀਬ ਧੀਆਂ ਨੂੰ ਲੋਹੜੀ ਵੰਡੀ ਸੀ, ਐਤਕੀ ਅਸੀਂ ਇੱਕ ਸੌ ਇੱਕ ਦੇ ਕਰੀਬ ਧੀਆਂ ਨੂੰ ਲੋਹੜੀ ਵੰਡੀ ਹੈ। ਕਿਉਂਕਿ ਇਹ ਜਿਹੜਾ ਪ੍ਰੋਗਰਾਮ ਆ ਸਾਡਾ ਦਿਨੋਂ ਦਿਨ ਵੱਡਾ ਹੋ ਰਿਹਾ, ਤਾਂ ਉਹ ਸਾਰੇ ਇਹਨਾਂ ਭਰਾਵਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਹੋ ਰਿਹਾ। ਕਿਉਂਕਿ ਜਿੱਥੇ ਅੱਜ ਮੁੰਡੇ ਤੇ ਕੁੜੀ ਦੇ ਵਿੱਚ ਕਿਸੇ ਕਿਸਮ ਦਾ ਆਪਾਂ ਨੂੰ ਭੇਦਭਾਵ ਨਹੀਂ ਕਰਨਾ ਚਾਹੀਦਾ, ਇਹ ਮੈਸੇਜ ਆਪਾਂ ਇੱਕ ਦੇਣ ਵਾਸਤੇ, ਜਿਵੇਂ ਸਾਡੇ ਭਰਾ ਜੀ ਨੇ ਦੱਸਿਆ ਸੀਗਾ ਵੀ ਮਾਤਾ ਜਿੰਦ ਕੌਰ ਜੀ ਨੇ ਐਡੇ ਵੱਡੇ, ਮਾਤਾ ਰਾਜ ਕੌਰ ਜੀ ਜੀ ਨੇ ਐਡੇ ਵੱਡੇ ਸੂਰਮੇ ਨੂੰ, ਮਹਾਂਵੀਰ ਯੋਧੇ ਮਹਾਰਾਜਾ ਰਣਜੀਤ ਸਿੰਘ ਨੂੰ ਪੈਦਾ ਦਿੱਤਾ, ਜਿਹਨੂੰ ਕਿ ਦੱਬ ਮਾਰ ਕੇ ਦੱਬ ਦਿੱਤਾ ਸੀਗਾ, ਮਾਰਨ ਵਾਸਤੇ ਦੱਬ ਦਿੱਤਾ ਸੀ, ਤੋਂ ਉਹਨਾਂ ਦੇ ਘਰੋਂ ਇੱਕ ਇਹੋ ਜਿਹਾ ਯੋਧਾ ਪੈਦਾ ਹੋਣਾ।
ਰਾਜ ਕੌਰ।
ਸੋ ਅੱਜ ਜਿਹੜੀਆਂ ਕੁੜੀਆਂ ਨੇ, ਮਾਤਾਵਾਂ ਨੇ, ਸਾਡੀਆਂ ਭੈਣਾਂ ਨੇ, ਇਹ ਕਿਸੇ ਵੀ ਫੀਲਡ ਦੇ ਵਿੱਚ ਘੱਟ ਨਹੀਂ। ਸਾਡੀਆਂ ਬਹੁਤ ਸਾਰੀਆਂ ਇੱਥੇ ਉਦਾਹਰਨ ਦੇ ਤੌਰ ਤੇ ਸਾਡੀਆਂ ਤਿੰਨ ਚਾਰ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦੀਆਂ ਆਈਆਂ ਸੀਗੀਆਂ, ਸਾਡੀ ਬਲਾਕ ਪ੍ਰਧਾਨ, ਮਹਿਲਾ ਪ੍ਰਧਾਨ ਆਈਆਂ ਸੀਗੀਆਂ। ਸੋ ਇਹ ਬਹੁਤ ਵੱਡਾ ਇੱਕ ਮੈਸੇਜ ਆ। ਅੱਜ ਚਾਹੇ ਸਪੋਰਟਸ ਦੀ ਗੱਲ ਆ, ਚਾਹੇ ਕਿਸੇ ਵੀ ਖੇਤਰ ਦੀ ਗੱਲ ਲਾ ਲਓ, ਚਾਹੇ ਪੁਲਿਸ ਦੇ ਵਿੱਚ ਗੱਲ ਆ, ਚਾਹੇ ਪੋਲੀਟਿਕਸ ਦੇ ਵਿੱਚ ਗੱਲ ਆ, ਚਾਹੇ ਕਿਸੇ ਵੀ ਪ੍ਰਾਪਰਟੀ ਦੇ ਕੰਮ ਦੇ ਵਿੱਚ ਗੱਲ ਆ, ਰੀਅਲ ਸਟੇਟ ਦੇ ਵਿੱਚ, ਹਰ ਦੇ ਵਿੱਚ ਧੀਆਂ ਜਿਹੜੀਆਂ ਮੱਲਾਂ ਮਾਰ ਰਹੀਆਂ ਨੇ, ਬਹੁਤ ਵੱਡਾ ਪੰਜਾਬ ਦਾ ਨਾਮ ਕਰ ਰਹੀਆਂ ਨੇ। ਸੋ ਆਪਾਂ ਇਹ ਮੈਸੇਜ ਦੇਣ ਵਾਸਤੇ ਇਸ ਇਲਾਕੇ ਦੇ ਸਾਰੇ ਮੋਹਤਬਰ ਬੰਦੇ ਸਾਰੇ ਇਕੱਠੇ ਹੋਏ ਸੀਗੇ। ਸੋ ਇਹਨਾਂ ਨੇ ਅੱਜ ਇੱਕ ਮੈਸੇਜ ਦਿੱਤਾ ਵਾ ਵੀ ਧੀ ਤੇ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਹੈ। ਜਿਵੇਂ ਆਪਾਂ ਆਪਣੇ ਮੁੰਡਿਆਂ ਦੀ ਲੋਹੜੀ ਬੜੇ ਚਾਅ ਨਾਲ ਮਨਾਉਂਦੇ ਆ, ਉਸੇ ਤਰ੍ਹਾਂ ਆਪਾਂ ਆਪਣੀਆਂ ਧੀਆਂ ਦੀ ਜਿਹੜੀ ਲੋਹੜੀ ਆ ਉਹਨੂੰ ਬੜੇ ਚਾਅ ਨਾਲ ਮਨਾਈ ਜਾਵੇ। ਮੁੰਡੇ ਤੇ ਕੁੜੀ ਦੇ ਵਿੱਚ ਕਿਸੇ ਤਰ੍ਹਾਂ ਦਾ ਭੇਦਭਾਵ ਨਾ ਕੀਤਾ ਜਾਵੇ, ਕਿਸੇ ਤਰ੍ਹਾਂ ਦਾ ਫਰਕ ਨਾ ਕੀਤਾ ਜਾਵੇ, ਧੀਆਂ ਨੂੰ ਖੰਭ ਲਾ ਕੇ ਉੱਡਣ ਦਿੱਤਾ ਜਾਵੇ। ਇਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਓ, ਇਹਨਾਂ ਨੂੰ ਲਿਖਾਓ, ਇਹਨਾਂ ਨੂੰ ਸਪੋਰਟਸ ਦੇ ਨਾਲ ਜੋੜੋ, ਤਾਂ ਕਿ ਜਿਹੜੀਆਂ ਸਾਡੀਆਂ ਧੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੇ ਵਿੱਚ ਆਪਣੇ ਮਾਂ-ਬਾਪ ਦਾ, ਆਪਣੇ ਇਲਾਕੇ ਦਾ ਨਾਮ ਉੱਚਾ ਕਰਨ। ਇਸੇ ਤਰ੍ਹਾਂ ਸਾਡੇ ਇੱਕ ਮੇਰੇ ਗੁਆਂਢ ਦੀ ਸਾਡੀ ਭੈਣ ਆ, ਉਹ ਜੱਜ ਬਣੀ ਆ, ਬਹੁਤ ਵੱਡੇ, ਜਾਣੀ ਕਿ ਧੀਆਂ ਅੱਜ ਕਿਸੇ ਵੀ ਖੇਤਰ ਦੇ ਵਿੱਚ ਘੱਟ ਨਹੀਂ ਹੈ। ਸੋ ਆਪਾਂ ਨੂੰ ਆਪਣੀਆਂ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ, ਇਹਨਾਂ ਨੂੰ ਹਰ ਚੰਗੇ ਪਾਸੇ ਲਾਉਣਾ ਚਾਹੀਦਾ।
ਵਧੀਆ ਜੀ, ਇਹ ਲੱਕੀ ਸੰਧੂ ਦਾ ਬਹੁਤ ਵਧੀਆ ਉਪਰਾਲਾ, ਇਹ ਇੱਕ ਵਧੀਆ ਮੈਸੇਜ ਆ ਸਮਾਜ ਨੂੰ ਕਿ ਧੀਆਂ ਤੇ ਪੁੱਤਾਂ ਦੀ ਬਰਾਬਰੀ ਦਾ ਜਿਹੜਾ ਇਹ ਰੁਤਬਾ ਉਹ ਇੱਕ ਹੋਣਾ ਚਾਹੀਦਾ। ਸੋ ਬਹੁਤ ਹੀ ਅੱਛਾ ਜਿਹੜਾ ਮੈਸੇਜ ਹੈ ਇੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਹਰ ਵਰਗ ਦੇ ਲੋਕਾਂ ਨੇ ਇੱਥੇ ਹਿੱਸਾ ਲਿਆ ਇਹਦੇ ਵਿੱਚ। ਬੜਾ ਅੱਛੀ ਜਿਹੜੀ ਪਿਰਤ ਆ ਇਹ ਧੀਆਂ ਦੇ।
ਤੇ ਲੱਗਦਾ ਜੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਲਗਾਤਾਰ ਹੋਣੇ ਚਾਹੀਦੇ ਤਾਂ ਕਿ ਜਿਹੜੀ ਲੋਕਾਂ ਦੀ ਸੋਚ ਚੇਂਜ ਹੁੰਦੀ।
ਬਿਲਕੁਲ ਬਿਲਕੁਲ ਬਿਲਕੁਲ, ਚੇਤਨਾ ਜਿਹੜੀ ਹੈ, ਚੇਤਨਾ ਬਹੁਤ ਜ਼ਰੂਰੀ ਹੈ।
ਹੂੰ।
ਇੱਕ ਇਹੋ ਜਿਹੇ ਮੈਸੇਜ ਜਿਹੜੇ ਸਮਾਜ ਨੂੰ ਬਹੁਤ ਉੱਚਾ ਲੈ ਜਾਂਦੇ ਨੇ, ਧੀਆਂ ਦਾ ਕਿਤੇ ਨਾ ਕਿਤੇ ਸਤਿਕਾਰ ਵੱਧਦਾ ਤੇ ਹਰ ਬੰਦਾ ਜਿਹੜਾ ਹੈਗਾ ਸੋਚਦਾ ਕਿ ਧੀ ਜਿਹੜੀ ਹੈ ਮੇਰੀ ਪੁੱਤਾਂ ਵਰਗੀ ਹੋਈ ਆ ਤੇ ਉਹਦੇ ਵਿੱਚ ਕੋਈ ਅੰਤਰ ਨਹੀਂ ਕਰਨਾ ਚਾਹੀਦਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੜੀਆਂ ਨਾਲ ਲਏ ਨੇ।
ਸਾਡੇ ਵੀਰ ਲੱਕੀ ਸੰਧੂ ਵੱਲੋਂ ਅੱਜ ਬਹੁਤ ਸੋਹਣਾ ਉਪਰਾਲਾ ਕੀਤਾ, ਜਿਨ੍ਹਾਂ ਦੇ ਵਿੱਚ ਕਮੈਂਟਰੀ ਸਾਡੇ ਭਰਾ, ਸਾਡੇ ਵੱਡੇ ਵੀਰ ਅਵਤਾਰ ਅਨੰਦਪੁਰ ਜੀ ਵੱਲੋਂ ਕਾਫੀ ਕੁਛ ਅੱਜ ਤੁਸੀਂ ਦੇਖਿਆ ਹੀ ਆ, ਸੁਣਿਆ, ਕਾਫੀ ਕੁਛ ਅੱਜ ਦੱਸਿਆ ਗਿਆ।
Hello, hello,
ਬਹੁਤ ਸੋਹਣਾ ਉਪਰਾਲਾ, ਅਸੀਂ ਹਰ ਸਾਲ ਇੱਥੇ ਇਹਦੇ 'ਚ ਭਾਗ ਲੈਂਦੇ ਹਾਂ, ਹਿੱਸਾ ਲੈਂਦੇ ਹਾਂ।
hello, hello.
ਸੋ ਬਹੁਤ ਖੁਸ਼ੀ ਵਾਲੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੋਹੜੀ ਦੀਆਂ, ਧੀਆਂ ਦੀ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਔਰ ਜਿਹੜਾ ਕਿ ਅੱਜ ਇਹ ਧੀਆਂ ਦੀ ਲੋਹੜੀ ਦਾ ਉਪਰਾਲਾ ਸਾਡੇ ਜਨਰਲ ਸਕੱਤਰ ਕਾਂਗਰਸ ਲੱਕੀ ਸੰਧੂ ਔਰ ਉਹਨਾਂ ਦੇ ਛੋਟੇ ਭਰਾ ਅਮਰਿੰਦਰ ਸੰਧੂ ਵੱਲੋਂ ਕੀਤਾ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਇਹੋ ਜਿਹੇ ਜਿਹੜੇ ਯੂਥ ਹੈ, ਜਦੋਂ ਨਸ਼ਿਆਂ ਦਾ ਤਿਆਗ ਕਰਕੇ ਸਾਡੇ ਸਮਾਜਿਕ ਕਾਰਿਆਂ ਦੇ ਵਿੱਚ ਅੱਗੇ ਆਉਂਦੇ ਨੇ, ਔਰ ਉਹ ਵੀ ਜਦੋਂ ਧੀਆਂ ਦੀ ਸਪੋਰਟ ਲਈ ਕੋਈ ਸ਼ਖਸ ਆ ਕੇ ਖੜਾ ਹੁੰਦਾ, ਸਾਡੇ ਸਮਾਜ ਨੂੰ ਅੱਗੇ ਲੈ ਕੇ ਜਾਣ ਵਾਲੇ ਵਧੂ ਕੰਮ, ਅੱਗ ਵਧੂ ਕੰਮ ਕਰਦਾ ਹੈ, ਤਾਂ ਉਹਨੂੰ ਸਾਰੇ ਹੀ ਪਿਆਰ ਕਰਦੇ ਆ। ਔਰ ਅੱਜ ਦਾ ਜਿਹੜਾ ਕੰਮ ਹੈ ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਆਪਣੀ ਹਾਈ ਕਮਾਂਡ ਨੂੰ ਇੱਕ ਅਰਜ਼ ਕਰਦੀ ਹਾਂ ਕਿ ਇਹੋ ਜਿਹੇ ਨੌਜਵਾਨ ਜਿਹੜੇ ਸਾਡੇ ਯੂਥ ਹੈ, ਉਹਨਾਂ ਨੂੰ ਅੱਗੇ ਲੈ ਕੇ ਆਇਆ ਜਾਵੇ। ਜਿਵੇਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਐਤਕੀ ਨੌਜਵਾਨਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਜਾਣਗੀਆਂ, ਤਾਂ ਮੈਂ ਜਿਹੜੇ ਸਾਡਾ ਇਹ ਹਲਕਾ ਹੈ ਸਾਹਨੇਵਾਲ, ਉੱਥੋਂ ਲੱਕੀ ਸੰਧੂ ਨੂੰ ਟਿਕਟ ਦੇਣ ਦੀ ਇੱਕ ਫਰਮਾਇਸ਼ ਕਰਦੀ ਹਾਂ ਕਿ ਇਸ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ।
ਨੂੰ ਤਾਂ ਹੀ ਲਿਖਣਾ ਪਿਆ, ਉਹਨੇ ਵਾਰਿਸ ਸ਼ਾਹ ਨੂੰ ਤਾਨਾ ਮਾਰਿਆ ਸੀ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਉਹਨੇ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਵਾਰਿਸ ਸ਼ਾਹ ਨੂੰ ਕਹਿਣ। ਇਹ ਕਿਉਂ ਕਹਿਣਾ ਪਿਆ? ਸਾਡੇ ਸਮਾਜ ਦੀ ਤਰਾਸਦੀ ਆ, ਸਾਡੇ ਸਮਾਜ ਦੇ ਵਿੱਚ ਅਲਾਮਤ ਆਈ ਆ, ਕਿਉਂਕਿ ਜੇ ਅਸੀਂ ਹਜ਼ਾਰ ਦੇ ਪਿੱਛੇ ਸੱਤ ਸੌ ਕੁੜੀਆਂ ਜਾਂ ਅੱਠ ਸੌ ਕੁੜੀਆਂ ਗਿਣਦੇ ਹਾਂ, ਉਹਦਾ ਘਾਟ ਉਹ ਕਾਰਨ ਕੀ ਆ? ਸਾਡੇ ਸਮਾਜ ਦੀ ਜਿਹੜੀ ਬੁੱਧੀ ਆ ਉਹ ਬੰਦ ਹੋ ਗਈ। ਸੋ ਇਸ ਕਰਕੇ ਇਹ ਧੀਆਂ ਨੇ ਜਿਹੜੀਆਂ, ਇਹ ਦੇਸ਼ ਦੀਆਂ ਪ੍ਰਧਾਨ ਮੰਤਰੀ ਵੀ ਬਣਦੀਆਂ ਨੇ, ਇਹ ਦੇਸ਼ ਦੀਆਂ ਰਾਸ਼ਟਰਪਤੀ ਵੀ ਬਣਦੀਆਂ ਨੇ। ਇਹ ਓਲੰਪਿਕ ਖੇਡਾਂ ਦੇ ਵਿੱਚ ਲੈ ਲਓ, ਕਿੱਡੇ ਇਤਿਹਾਸ ਨੇ, ਕਿੱਡੇ ਮੈਡਲ ਨੇ ਜਿਹੜੇ ਧੀਆਂ ਨੇ ਰੌਸ਼ਨ ਕੀਤੇ ਨੇ। ਕਿਸੇ ਗੇਮ ਦੇ ਵਿੱਚ ਲੈ ਲਓ, ਕਿਸੇ ਵੀ ਖੇਤਰ ਦੇ ਵਿੱਚ ਲੈ ਲਓ, ਧੀਆਂ ਪਾਇਲਟ ਨੇ। ਕਲਪਨਾ ਚਾਵਲਾ ਵਰਗਿਆਂ ਦਾ ਇਤਿਹਾਸ ਆ, ਜਿਨ੍ਹਾਂ ਨੇ ਚੰਦਰਮਾ ਤੇ ਜਾ ਕੇ ਚੰਦਰਮਾ ਦੀ ਛਾਤੀ ਤੇ ਝਰੀਟਾਂ ਵਾਹੀਆਂ। ਕਲਪਨਾ ਚਾਵਲਾ। ਉਹ ਧੀਆਂ ਨੂੰ ਆਉਣ ਦਿਓ ਤੇ ਸਮਾਜ ਨੂੰ ਵਧਣ ਦਿਓ।